ਗੁਰਮਤਿ ਪ੍ਰਕਾਸ਼ ਅਕੈਡਮੀ ਕੁਲਾਰ ਰਾਗੀ ਜਸਵੰਤ ਸਿੰਘ ਤੀਬਰ ਜੀ ਦੀ ਜਿਹੜੀ ਨਰਸਰੀ ਪੈਦਾ ਕੀਤੀ ਹੈ ਨਾ, ਉਹਦੇ ਵਿੱਚੋਂ ਬੱਚੇ ਗੁਰਬਾਣੀ ਸ਼ਬਦ ਰਾਹੀਂ ਸਿਰਫ 10 ਮਿੰਟ ਲਈ ਇੱਕ ਸ਼ਬਦ ਦੀ ਜਿਹੜੀ ਆ ਉਹ ਕੀਰਤਨ ਕਰਨਗੇ। ਇਹਨਾਂ ਤੋਂ ਬਾਅਦ ਰਾਗੀ ਗੋਬਿੰਦਰ ਸਿੰਘ ਜੀ ਆਲਮਪੁਰੀ ਉਹ ਤਿਆਰ ਰਹਿਣ। ਇਹਨਾਂ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ, ਸਾਹਿਬਜ਼ਾਦਿਆਂ ਦੀ ਧਰਤੀ, ਉੱਥੋਂ ਇਹ ਭਾਈ ਸ਼ਰਨਜੀਤ ਸਿੰਘ ਜੀ ਜੋ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਹਨ, ਉਹ ਵੀ ਇਹਨਾਂ ਤੋਂ ਬਾਅਦ ਕੀਰਤਨ ਕਰਨਗੇ। ਸਾਡੇ ਕੋਲ ਦੋ ਜਥੇ ਪਹੁੰਚ ਚੁੱਕੇ ਹਨ। ਸਭ ਤੋਂ ਪਹਿਲਾਂ ਗੋਬਿੰਦਰ ਸਿੰਘ ਜੀ ਆਲਮਪੁਰੀ ਕੀਰਤਨ ਕਰਨਗੇ। ਹੁਣ ਮੈਂ ਬੀਬੀਆਂ ਨੂੰ ਬੇਨਤੀ ਕਰੂੰਗਾ ਕਿ ਇੱਕੋ ਹੀ ਸ਼ਬਦ 10 ਮਿੰਟ ਦਾ ਤਕਰੀਬਨ 10 ਵਜੇ ਤੱਕ ਇਹ ਸੰਗਤਾਂ ਨੂੰ ਕੀਰਤਨ ਕਰਕੇ ਨਿਹਾਲ ਕਰਨਗੇ। ਸੋ ਆਪਾਂ ਕੀਰਤਨ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਬਾਣੀ ਸ਼ਬਦ ਸੁਣਾਈ, ਸਤਿਗੁਰ ਬਾਣੀ ਸ਼ਬਦ ਸੁਣਾਈ, ਇਹ ਜਗ ਹਰਿਆ ਸਤਿਗੁਰ ਪਾਏ, ਇਹ ਜਗ ਹਰਿਆ ਸਤਿਗੁਰ ਪਾਏ, ਇਹ ਜਗ ਹਰਿਆ ਸਤਿਗੁਰ ਪਾਏ। ਇਨ ਬਿਧ ਇਹ ਮਨ ਹਰਿਆ ਹੋਏ, ਇਨ ਬਿਧ ਇਹ ਮਨ ਹਰਿਆ ਹੋਏ। ਫਲ ਫੁੱਲ ਲਾਗੇ ਜਾਇਆ ਪੇ ਲਾਈ, ਫਲ ਫੁੱਲ ਲਾਗੇ ਜਾਇਆ ਪੇ ਲਾਈ, ਮੂਲ ਲਾਗੇ ਤਾਂ ਸਤਿਗੁਰ ਪਾਏ, ਮੂਲ ਲਾਗੇ ਤਾਂ ਸਤਿਗੁਰ ਪਾਏ, ਮੂਲ ਲਾਗੇ ਤਾਂ ਸਤਿਗੁਰ ਪਾਏ। ਇਨ ਬਿਧ ਇਹ ਮਨ ਹਰਿਆ ਹੋਏ, ਇਨ ਬਿਧ ਇਹ ਮਨ ਹਰਿਆ ਹੋਏ। ਹਰ ਹਰ ਨਾਮ ਜਪੈ ਦਿਨ ਰਾਤ, ਹਰ ਹਰ ਨਾਮ ਜਪੈ ਦਿਨ ਰਾਤ। ਗੁਰਮੁਖ ਹਉਮੈ।
ਤੋਏ, ਗੁਰਮੁਖ ਹਉਮੈ ਕਾਢੇ ਤੋਏ। ਇਨ ਬਿਧ ਇਹ ਮਨ ਹਰਿਆ ਹੋਏ, ਇਨ ਬਿਧ ਇਹ ਮਨ ਹਰਿਆ ਹੋਏ। ਆਪ ਬਸੰਤ ਜਗਤ ਸਭ ਵਾੜੀ, ਆਪ ਬਸੰਤ ਜਗਤ ਸਭ ਵਾੜੀ। ਨਾਨਕ ਪੂਰੇ ਪਗ ਭਗਤ ਨਿਰਾਲੀ, ਨਾਨਕ ਪੂਰੇ ਪਗ ਭਗਤ ਨਿਰਾਲੀ, ਨਾਨਕ ਪੂਰੇ ਪਗ ਭਗਤ ਨਿਰਾਲੀ। ਇਨ ਬਿਧ ਇਹ ਮਨ ਹਰਿਆ ਹੋਏ, ਇਨ ਬਿਧ ਇਹ ਮਨ ਹਰਿਆ ਹੋਏ। ਹਰ ਹਰ ਨਾਮ ਜਪੈ ਦਿਨ ਰਾਤੀ, ਹਰ ਹਰ ਨਾਮ ਜਪੈ ਦਿਨ ਰਾਤੀ। ਗੁਰਮੁਖ ਹਉਮੈ ਕਾਢੇ ਤੋਏ, ਗੁਰਮੁਖ ਹਉਮੈ ਕਾਢੇ ਤੋਏ। ਇਨ ਬਿਧ ਇਹ ਮਨ ਹਰਿਆ ਹੋਏ, ਇਨ ਬਿਧ ਇਹ ਮਨ ਹਰਿਆ ਹੋਏ। ਇਨ ਬਿਧ ਇਹ ਮਨ ਸਗਮ ਪ ਗ ਮ ਧ ਨੀ ਧ ਪ ਮ ਮ। ਇਨ ਬਿਧ ਇਹ ਮਨ ਹਰਿਆ ਹੋਏ, ਇਨ ਬਿਧ ਇਹ ਮਨ ਗ ਮ ਧ ਨੀ ਸਾ ਨੀ ਧ ਨੀ ਨੀ ਧ ਧ ਪ ਪ ਮ। ਇਨ ਬਿਧ ਇਹ ਮਨ ਹਰਿਆ ਹੋਏ, ਇਨ ਬਿਧ ਇਹ ਮਨ ਹਰਿਆ ਹੋਏ। ਗ ਮ ਗ ਮ ਧ ਮ ਧ ਨੀ ਧ ਨੀ ਸਾ ਸਾ ਨੀ ਸਾ ਨੀ ਧ ਨੀ ਧ ਪ ਮ ਮ ਪ ਗ ਮ ਰੇ ਸਾ ਸਾ। ਇਨ ਬਿਧ ਇਹ ਮਨ ਹਰਿਆ ਹੋਏ, ਇਨ ਬਿਧ ਇਹ ਮਨ ਹਰਿਆ ਹੋਏ।
ਸ ਗ ਮ ਪ ਮ ਗ ਮ ਧ ਨੀ ਧ ਪ ਮ ਮ ਗ ਮ ਧ ਨੀ। ਇਨ ਬਿਧ ਇਹ ਮਨ ਹਰਿਆ ਹੋਏ, ਇਨ ਬਿਧ ਇਹ ਮਨ ਹਰਿਆ ਹੋਏ। ਇਨ ਬਿਧ ਇਹ ਮਨ, ਇਨ ਬਿਧ ਇਹ ਮਨ, ਇਨ ਬਿਧ ਇਹ ਮਨ ਹਰਿਆ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਇਸ ਸਤਿਕਾਰਯੋਗ ਬੀਬੀਆਂ ਦਾ, ਜਿਨ੍ਹਾਂ ਨੇ ਰਾਗੀ ਜਸਵੰਤ ਸਿੰਘ ਤੀਬਰ ਜੀ ਦੀ ਉਸ ਪੁੰਗਰਦੀ ਪਨੀਰੀ ਦੇ ਵਿੱਚੋਂ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸੋ ਆਪਣੇ ਭਾਈ ਹਰਕੀਰਤ ਸਿੰਘ ਜੀ ਤੇ ਸਵਾਗਤ ਕਮੇਟੀ ਦੇ ਜਥੇਦਾਰ ਸਾਹਿਬਾਨ ਇਹਨਾਂ ਦਾ ਸਨਮਾਨ ਕਰਨਗੇ। ਆਓ ਆਪਾਂ ਜੈਕਾਰੇ ਦੀ ਗੂੰਜ ਨਾਲ ਸਵਾਗਤ ਕਰ ਦਈਏ ਇਹਨਾਂ ਦਾ ਸਾਰਿਆਂ ਦਾ। ਸਤਿ ਸ੍ਰੀ ਅਕਾਲ।